ਪੰਜਾਬ ਦੇ ਵਿੱਚ ਅੱਜ ਹੜ੍ਹਾਂ ਕਰਕੇ ਸਥਿਤੀ ਨਾਜ਼ੁਕ ਬਣੀ ਹੋਈ ਆ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹੇ ਪਾਣੀ ਦੀ ਮਾਰ ਹੇਠਾਂ ਨੇ, ਤਾਂ ਹੁਣ ਵੇਰਕਾ ਦੇ ਵੱਲੋਂ ਜਿਹੜਾ ਹੱਥ ਆਪਣਾ ਮਦਦ ਦਾ ਹੱਥ ਵਧਾਇਆ ਗਿਆ। ਸਾਡੇ ਨਾਲ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਮੌਜੂਦ ਨੇ। ਸ਼ੇਰਗਿੱਲ ਸਾਹਿਬ, ਅੱਜ ਹੜ੍ਹ ਪੀੜਤਾਂ ਦੇ ਲਈ ਜਿਹੜੀਆਂ ਇੱਥੋਂ ਗੱਡੀਆਂ ਰਵਾਨਾ ਕੀਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਬੜੇ ਤਤਪਰ ਹੈ ਵੀ ਜਲਦੀ ਤੋਂ ਜਲਦੀ ਜਿਹੜੇ ਰਾਹਤ ਕਾਰਜ ਹੈ, ਉਹ ਜਿੱਥੇ ਜਿੱਥੇ ਅਫੈਕਟਡ ਏਰੀਆਜ਼ ਆ, ਜਿੱਥੇ ਜਿੱਥੇ ਨੁਕਸਾਨ ਹੋਇਆ, ਭਾਵੇਂ ਪਸ਼ੂਆਂ ਦਾ, ਭਾਵੇਂ ਲੋਕਾਂ ਦਾ, ਤੁਹਾਡੇ ਸਾਹਮਣੇ ਫਸਲਾਂ ਦਾ ਤਾਂ ਬਿਲਕੁਲ ਖਤਮ ਹੀ ਹੋ ਗਈਆਂ ਤੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਉੱਜੜ ਗਏ ਆ। ਤੇ ਅੱਜ ਅਸੀਂ ਇਹ ਸ਼ੁਰੂਆਤ ਕੀਤੀ ਆ ਮਿਲਕ ਫੈਡ ਵੱਲੋਂ, ਜਿਵੇਂ ਹਮੇਸ਼ਾ ਹੀ ਜਦੋਂ ਦਾ ਅਦਾਰਾ ਇਹ ਹੋਂਦ ਵਿੱਚ ਆਇਆ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਅਦਾਰਾ ਜਦੋਂ ਵੀ ਕਦੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤੀ ਕਰੋਪੀ ਆਈ ਹੈ ਤੇ ਹਮੇਸ਼ਾ ਜਿਹੜਾ ਸਾਡਾ ਅਦਾਰਾ ਉਹ ਮਹਿਰੈਲ ਜਿਹੜਾ ਰੋਲ ਅਦਾ ਕਰਦਾ, ਕਿਉਂਕਿ ਸਾਡਾ ਅਦਾਰਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ, ਮਜ਼ਦੂਰਾਂ ਨਾਲ ਜੁੜਿਆ ਹੋਇਆ ਅਦਾਰਾ। ਤੇ ਇਸ ਕਰਕੇ ਅਸੀਂ ਅੱਜ 700 ਪਰਿਵਾਰਾਂ ਦੇ ਲਈ ਜਿਹੜੀ 700 ਕਿੱਟ ਹੈ ਉਹ ਤਿਆਰ ਕੀਤੀ ਹੈ, ਜਿਹਦੇ ਵਿੱਚ ਜ਼ਰੂਰੀ ਆਟਾ ਹੈ, ਚਾਵਲ ਹੈ, ਚੀਨੀ ਹੈ, ਚਾय ਪੱਤੀ ਹੈ, ਦੁੱਧ ਹੈ, ਪਾਣੀ ਹੈ, ਬ੍ਰੈਡ ਹੈ, ਬਿਸਕਿਟ ਹੈ, ਜੋ ਜ਼ਿਆਦਾ ਜ਼ਰੂਰੀ ਚੀਜ਼ਾਂ ਵੀ ਇਮੀਡੀਏਟ ਜੋ ਲੋਕਾਂ ਨੂੰ ਜ਼ਰੂਰਤ ਹੈ, ਉਹ ਅਸੀਂ ਸਮਾਨ ਜਿਹੜਾ ਉਹਦੀ ਪੈਕਿੰਗ ਕੀਤੀ ਹੈ। ਅੱਜ ਅਸੀਂ ਮੋਹਾਲੀ ਤੋਂ ਇਸ ਦੀ ਸ਼ੁਰੂਆਤ ਕਰ ਰਹੇ ਹਾਂ। ਸਾਡੇ ਮੈਡਮ ਰਾਜ ਲਾਲ ਜੀ ਗਿੱਲ ਜੀ ਵੂਮਨ ਵਿੰਗ ਦੇ, ਸਾਡੇ ਪੰਜਾਬ ਦੇ ਇਸਤਰੀ ਵਿੰਗ ਦੇ ਪ੍ਰਧਾਨ ਹੈ, ਤੇ ਸਾਡਾ ਸਮੁੱਚਾ ਬੋਰਡ ਮੋਹਾਲੀ ਦਾ, ਜਿਨ੍ਹਾਂ ਨੇ ਸਾਨੂੰ ਪ੍ਰੇਰਿਤ ਕੀਤਾ, ਸੁਰਿੰਦਰ ਬਾਈ ਜੀ ਖੜੇ ਸਾਡੇ, ਇਹਨਾਂ ਨੇ ਸਾਨੂੰ ਮਤਲਬ ਕੱਲ ਕਿਹਾ ਵੀ ਮਤਲਬ ਇਹਨਾਂ ਨੇ ਸਭ ਤੋਂ ਵੱਡਾ ਰੋਲ ਜੇ ਮੈਂ ਕਹਿ ਸਕਦਾ ਸਾਡੇ ਬੋਰਡ ਦਾ ਇੱਥੋਂ ਦੇ ਦਾ। ਇਸੇ ਤਰ੍ਹਾਂ ਅਸੀਂ ਪੂਰੇ ਪੰਜਾਬ ਚੋਂ 15,000 ਕਿੱਟ ਹੈ ਜਿਹੜੀ ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਮਿਲਕ ਪਲਾਂਟ ਆ ਉੱਥੋਂ ਅਸੀਂ ਜਿਹੜਾ ਉੱਥੋਂ ਅਸੀਂ ਰਾਸ਼ਨ ਰਾਹਤ ਕਾਰਜ ਜਿਹੜਾ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ 15,000 ਪਰਿਵਾਰਾਂ ਲਈ ਅਸੀਂ ਅਰੇਂਜਮੈਂਟ ਕੀਤਾ। ਸਾਡੇ ਐਮਡੀ ਸਾਹਿਬ ਵੀ ਪਹੁੰਚ ਚੁੱਕੇ ਆ। ਬਹੁਤ ਅੱਛਾ ਇਹਨਾਂ ਦੀ ਗਾਈਡਲਾਈਨਸ ਦੇ ਥੱਲੇ ਅੱਜ ਸਾਰਾ ਪੂਰਾ ਬੋਰਡ ਇੱਥੇ ਅੱਜ ਤੇ ਅੱਜ 700 ਕਿੱਟ ਸਾਡੀ ਤਿਆਰ ਹੈ। ਤੇ ਅੱਜ ਇਹਨਾਂ ਦੀ ਅਗਵਾਈ ਦੇ ਵਿੱਚ, ਸਾਡੇ ਰਾਜ ਲਾਲ ਜੀ ਗਿੱਲ ਮੈਡਮ ਦੀ ਅਗਵਾਈ ਦੇ ਵਿੱਚ ਸਮੁੱਚਾ ਸਾਡਾ ਬੋਰਡ ਹੈ ਉਹ ਹੁਣੇ ਜਲਦੀ ਇਸ ਨੂੰ ਝੰਡੀ ਦਿਖਾਏਗਾ ਜੀ।
ਸ਼ੇਰਗਿੱਲ ਸਾਹਿਬ, ਅੱਜ ਕਿੰਨੀਆਂ ਗੱਡੀਆਂ ਜਿਹੜੀਆਂ ਇੱਥੋਂ ਤੁਰਨਗੀਆਂ?
ਅੱਜ 700 ਕਿੱਟ ਹੈ ਜੀ, 700 ਪਰਿਵਾਰਾਂ ਲਈ ਦੋ ਟਰੱਕ ਹੈ ਤੇ ਪੰਜ ਗੱਡੀਆਂ ਸਾਡੀਆਂ ਦੂਜੀਆਂ, ਜਿਹਦੇ ਵਿੱਚ ਸਾਡੇ ਬੋਰਡ ਦੇ ਡਾਇਰੈਕਟਰ ਸਾਹਿਬਾਨ, ਸਾਡੇ ਮੁਲਾਜ਼ਮ ਸਾਹਿਬ, ਜਿਨ੍ਹਾਂ ਨੇ ਅੱਗੇ ਜਾ ਕੇ ਰਾਸ਼ਨ, ਕਿਉਂਕਿ ਅਸੀਂ ਗਾਈਡਲਾਈਨਸ ਲੈਣੀਆਂ ਉੱਥੋਂ ਦੇ ਲੋਕਲ ਲੀਡਰਸ਼ਿਪ ਦੀ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜਿਵੇਂ ਡੀਸੀ ਸਾਹਿਬ ਨਾਲ ਵੀ ਐਮਡੀ ਸਾਹਿਬ ਦੀ ਗੱਲ ਹੋਈ ਹੈ, ਲਾਲ ਚੰਦ ਕਟਾਰੂਚੱਕ ਜੀ ਸਾਡੇ ਮਿਨਿਸਟਰ ਉੱਥੇ ਗੁਰਦਾਸਪੁਰ ਦੇ, ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਤੇ ਉੱਥੇ ਕਿਉਂਕਿ ਇਹ ਹੁੰਦਾ ਕਈ ਵਾਰ ਵੀ ਇੱਕੇ ਜਗ੍ਹਾ ਸਮਾਨ ਪਹੁੰਚੀ ਜਾਂਦਾ, ਉਹ ਸਾਨੂੰ ਗਾਈਡ ਕਰਨਗੇ ਵੀ ਕਿੱਥੇ ਕਿੱਥੇ ਜ਼ਰੂਰਤ ਹੈ, ਕਿੱਥੇ ਕਿੱਥੇ ਨਹੀਂ ਗਿਆ ਸਮਾਨ। ਉੱਥੇ ਸਾਡੇ ਬੋਰਡ ਦੇ ਮੈਂਬਰ, ਸਾਰਾ ਬੋਰਡ ਤੇ ਸਾਡੇ ਜਿਹੜੇ ਮੁਲਾਜ਼ਮ ਆ ਵੀਰ, ਉਹ ਨਾਲ ਜਾ ਕੇ ਕੱਲੀ ਕੱਲੀ ਕਿੱਟ ਆਪਣੇ ਹੱਥੀਂ ਅਸੀਂ ਉਹ ਡਿਲੀਵਰ ਕਰਨੀ ਹੈ ਜੀ।
ਪੰਜਾਬ ਦੇ ਵਿੱਚ ਅੱਜ ਹੜ੍ਹਾਂ ਕਰਕੇ ਸਥਿਤੀ ਨਾਜ਼ੁਕ ਬਣੀ ਹੋਈ ਆ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹੇ ਪਾਣੀ ਦੀ ਮਾਰ ਹੇਠਾਂ ਨੇ, ਤਾਂ ਹੁਣ ਵੇਰਕਾ ਦੇ ਵੱਲੋਂ ਜਿਹੜਾ ਹੱਥ ਆਪਣਾ ਮਦਦ ਦਾ ਹੱਥ ਵਧਾਇਆ ਗਿਆ। ਸਾਡੇ ਨਾਲ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਮੌਜੂਦ ਨੇ। ਸ਼ੇਰਗਿੱਲ ਸਾਹਿਬ, ਅੱਜ ਹੜ੍ਹ ਪੀੜਤਾਂ ਦੇ ਲਈ ਜਿਹੜੀਆਂ ਇੱਥੋਂ ਗੱਡੀਆਂ ਰਵਾਨਾ ਕੀਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਬੜੇ ਤਤਪਰ ਹੈ ਵੀ ਜਲਦੀ ਤੋਂ ਜਲਦੀ ਜਿਹੜੇ ਰਾਹਤ ਕਾਰਜ ਹੈ, ਉਹ ਜਿੱਥੇ ਜਿੱਥੇ ਅਫੈਕਟਡ ਏਰੀਆਜ਼ ਆ, ਜਿੱਥੇ ਜਿੱਥੇ ਨੁਕਸਾਨ ਹੋਇਆ, ਭਾਵੇਂ ਪਸ਼ੂਆਂ ਦਾ, ਭਾਵੇਂ ਲੋਕਾਂ ਦਾ, ਤੁਹਾਡੇ ਸਾਹਮਣੇ ਫਸਲਾਂ ਦਾ ਤਾਂ ਬਿਲਕੁਲ ਖਤਮ ਹੀ ਹੋ ਗਈਆਂ ਤੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਉੱਜੜ ਗਏ ਆ। ਤੇ ਅੱਜ ਅਸੀਂ ਇਹ ਸ਼ੁਰੂਆਤ ਕੀਤੀ ਆ ਮਿਲਕ ਫੈਡ ਵੱਲੋਂ, ਜਿਵੇਂ ਹਮੇਸ਼ਾ ਹੀ ਜਦੋਂ ਦਾ ਅਦਾਰਾ ਇਹ ਹੋਂਦ ਵਿੱਚ ਆਇਆ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਅਦਾਰਾ ਜਦੋਂ ਵੀ ਕਦੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤੀ ਕਰੋਪੀ ਆਈ ਹੈ ਤੇ ਹਮੇਸ਼ਾ ਜਿਹੜਾ ਸਾਡਾ ਅਦਾਰਾ ਉਹ ਮਹਿਰੈਲ ਜਿਹੜਾ ਰੋਲ ਅਦਾ ਕਰਦਾ, ਕਿਉਂਕਿ ਸਾਡਾ ਅਦਾਰਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ, ਮਜ਼ਦੂਰਾਂ ਨਾਲ ਜੁੜਿਆ ਹੋਇਆ ਅਦਾਰਾ। ਤੇ ਇਸ ਕਰਕੇ ਅਸੀਂ ਅੱਜ 700 ਪਰਿਵਾਰਾਂ ਦੇ ਲਈ ਜਿਹੜੀ 700 ਕਿੱਟ ਹੈ ਉਹ ਤਿਆਰ ਕੀਤੀ ਹੈ, ਜਿਹਦੇ ਵਿੱਚ ਜ਼ਰੂਰੀ ਆਟਾ ਹੈ, ਚਾਵਲ ਹੈ, ਚੀਨੀ ਹੈ, ਚਾय ਪੱਤੀ ਹੈ, ਦੁੱਧ ਹੈ, ਪਾਣੀ ਹੈ, ਬ੍ਰੈਡ ਹੈ, ਬਿਸਕਿਟ ਹੈ, ਜੋ ਜ਼ਿਆਦਾ ਜ਼ਰੂਰੀ ਚੀਜ਼ਾਂ ਵੀ ਇਮੀਡੀਏਟ ਜੋ ਲੋਕਾਂ ਨੂੰ ਜ਼ਰੂਰਤ ਹੈ, ਉਹ ਅਸੀਂ ਸਮਾਨ ਜਿਹੜਾ ਉਹਦੀ ਪੈਕਿੰਗ ਕੀਤੀ ਹੈ। ਅੱਜ ਅਸੀਂ ਮੋਹਾਲੀ ਤੋਂ ਇਸ ਦੀ ਸ਼ੁਰੂਆਤ ਕਰ ਰਹੇ ਹਾਂ। ਸਾਡੇ ਮੈਡਮ ਰਾਜ ਲਾਲ ਜੀ ਗਿੱਲ ਜੀ ਵੂਮਨ ਵਿੰਗ ਦੇ, ਸਾਡੇ ਪੰਜਾਬ ਦੇ ਇਸਤਰੀ ਵਿੰਗ ਦੇ ਪ੍ਰਧਾਨ ਹੈ, ਤੇ ਸਾਡਾ ਸਮੁੱਚਾ ਬੋਰਡ ਮੋਹਾਲੀ ਦਾ, ਜਿਨ੍ਹਾਂ ਨੇ ਸਾਨੂੰ ਪ੍ਰੇਰਿਤ ਕੀਤਾ, ਸੁਰਿੰਦਰ ਬਾਈ ਜੀ ਖੜੇ ਸਾਡੇ, ਇਹਨਾਂ ਨੇ ਸਾਨੂੰ ਮਤਲਬ ਕੱਲ ਕਿਹਾ ਵੀ ਮਤਲਬ ਇਹਨਾਂ ਨੇ ਸਭ ਤੋਂ ਵੱਡਾ ਰੋਲ ਜੇ ਮੈਂ ਕਹਿ ਸਕਦਾ ਸਾਡੇ ਬੋਰਡ ਦਾ ਇੱਥੋਂ ਦੇ ਦਾ। ਇਸੇ ਤਰ੍ਹਾਂ ਅਸੀਂ ਪੂਰੇ ਪੰਜਾਬ ਚੋਂ 15,000 ਕਿੱਟ ਹੈ ਜਿਹੜੀ ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਮਿਲਕ ਪਲਾਂਟ ਆ ਉੱਥੋਂ ਅਸੀਂ ਜਿਹੜਾ ਉੱਥੋਂ ਅਸੀਂ ਰਾਸ਼ਨ ਰਾਹਤ ਕਾਰਜ ਜਿਹੜਾ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ 15,000 ਪਰਿਵਾਰਾਂ ਲਈ ਅਸੀਂ ਅਰੇਂਜਮੈਂਟ ਕੀਤਾ। ਸਾਡੇ ਐਮਡੀ ਸਾਹਿਬ ਵੀ ਪਹੁੰਚ ਚੁੱਕੇ ਆ। ਬਹੁਤ ਅੱਛਾ ਇਹਨਾਂ ਦੀ ਗਾਈਡਲਾਈਨਸ ਦੇ ਥੱਲੇ ਅੱਜ ਸਾਰਾ ਪੂਰਾ ਬੋਰਡ ਇੱਥੇ ਅੱਜ ਤੇ ਅੱਜ 700 ਕਿੱਟ ਸਾਡੀ ਤਿਆਰ ਹੈ ਤੇ ਅੱਜ ਇਹਨਾਂ ਦੀ ਅਗਵਾਈ ਦੇ ਵਿੱਚ, ਸਾਡੇ ਰਾਜ ਲਾਲ ਜੀ ਗਿੱਲ ਮੈਡਮ ਦੀ ਅਗਵਾਈ ਦੇ ਵਿੱਚ ਸਮੁੱਚਾ ਸਾਡਾ ਬੋਰਡ ਹੈ, ਉਹ ਹੁਣੇ ਜਲਦੀ ਇਸ ਨੂੰ ਝੰਡੀ ਦਿਖਾਏਗਾ ਜੀ।
ਸ਼ੇਰਗਿੱਲ ਸਾਹਿਬ, ਅੱਜ ਕਿੰਨੀਆਂ ਗੱਡੀਆਂ ਜਿਹੜੀਆਂ ਇੱਥੋਂ ਤੁਰਨਗੀਆਂ?
ਅੱਜ 700 ਕਿੱਟ ਹੈ ਜੀ, 700 ਪਰਿਵਾਰਾਂ ਲਈ ਦੋ ਟਰੱਕ ਹੈ ਤੇ ਪੰਜ ਗੱਡੀਆਂ ਸਾਡੀਆਂ ਦੂਜੀਆਂ, ਜਿਹਦੇ ਵਿੱਚ ਸਾਡੇ ਬੋਰਡ ਦੇ ਡਾਇਰੈਕਟਰ ਸਾਹਿਬਾਨ, ਸਾਡੇ ਮੁਲਾਜ਼ਮ ਸਾਹਿਬ, ਜਿਨ੍ਹਾਂ ਨੇ ਅੱਗੇ ਜਾ ਕੇ ਰਾਸ਼ਨ, ਕਿਉਂਕਿ ਅਸੀਂ ਗਾਈਡਲਾਈਨਸ ਲੈਣੀਆਂ ਉੱਥੋਂ ਦੇ ਲੋਕਲ ਲੀਡਰਸ਼ਿਪ ਦੀ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜਿਵੇਂ ਡੀਸੀ ਸਾਹਿਬ ਨਾਲ ਵੀ ਐਮਡੀ ਸਾਹਿਬ ਦੀ ਗੱਲ ਹੋਈ ਹੈ, ਲਾਲ ਚੰਦ ਕਟਾਰੂਚੱਕ ਜੀ ਸਾਡੇ ਮਿਨਿਸਟਰ ਉੱਥੇ ਗੁਰਦਾਸਪੁਰ ਦੇ, ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਤੇ ਉੱਥੇ ਕਿਉਂਕਿ ਇਹ ਹੁੰਦਾ ਕਈ ਵਾਰ ਵੀ ਇੱਕੇ ਜਗ੍ਹਾ ਸਮਾਨ ਪਹੁੰਚੀ ਜਾਂਦਾ, ਉਹ ਸਾਨੂੰ ਗਾਈਡ ਕਰਨਗੇ ਵੀ ਕਿੱਥੇ ਕਿੱਥੇ ਜ਼ਰੂਰਤ ਹੈ, ਕਿੱਥੇ ਕਿੱਥੇ ਨਹੀਂ ਗਿਆ ਸਮਾਨ। ਉੱਥੇ ਸਾਡੇ ਬੋਰਡ ਦੇ ਮੈਂਬਰ, ਸਾਰਾ ਬੋਰਡ ਤੇ ਸਾਡੇ ਜਿਹੜੇ ਮੁਲਾਜ਼ਮ ਆ ਵੀਰ, ਉਹ ਨਾਲ ਜਾ ਕੇ ਕੱਲੀ ਕੱਲੀ ਕਿੱਟ ਆਪਣੇ ਹੱਥੀਂ ਅਸੀਂ ਉਹ ਡਿਲੀਵਰ ਕਰਨੀ ਹੈ ਜੀ।